ਕਾਹਦੀਆਂ ਪ੍ਰਾਈਵੇਟ ਨੌਕਰੀਆਂ ਭਰਾਵਾ, ਬੇਰੁਜ਼ਗਾਰੀ ਨੇ ਲੈ ਲਏ। ਦਸ ਹਜ਼ਾਰ ਤਨਖਾਹ ਦਾ ਨਹੀਂ ਦਿੰਦੇ, ਸਾਰੀ ਦਿਹਾੜੀ ਮੱਥਾ ਮਾਰੋ, ਘਰੇ ਆ ਕੇ ਅੱਡ ਰਜਿਸਟਰ ਫਰੋਲੋ। ਨਾ ਬੱਚਿਆਂ ਦੇ ਮਾਂ ਪਿਓ ਜ਼ਿੰਮੇਵਾਰੀ ਕੋਈ ਸਮਝਦੇ ਆ, ਸਾਡੇ ਸਿਰ 'ਤੇ ਥੋਪ ਰੱਖਿਆ ਸਾਰਾ ਕੰਮ। ਜਿਹੜੇ ਜਿਹੜੇ ਰਿਜ਼ਲਟ ਲੈ ਗਏ ਚੰਗੇ ਆ, ਜਿਹੜੇ ਨਹੀਂ ਲੈ ਕੇ ਜਾਂਦੇ ਬਾਅਦ 'ਚ ਉਹਨਾਂ ਵਾਸਤੇ ਅੱਡ ਭਕਾਈਆਂ ਕਰੀ ਜਾਓ। ਇਹ ਗੁਰਪ੍ਰੀਤ ਸਿੰਘ ਦੇ ਪੇਰੈਂਟਸ ਆ ਗਏ, ਹੈਪੀ ਦੇ ਪੇਰੈਂਟਸ ਆ ਗਏ, ਹਰਪ੍ਰੀਤ ਸਿੰਘ ਕੀ ਆ ਯਾਰ, ਸਾਈਨ ਜੇ ਕੀਤੇ ਪਏ ਆ। ਇਹ ਅਟੈਂਡੈਂਸ ਪੇਰੈਂਟਸ ਦੀ ਹੋਈ ਨਹੀਂ, ਇਹਦਾ ਮਤਲਬ ਆਏ ਨਹੀਂ, ਸਾਈਨ ਕੀਤੇ ਪਏ ਆ। ਰਿਜ਼ਲਟ ਜਿਹੜਾ ਭੇਜਿਆ ਇਹ 'ਤੇ ਸਾਈਨ ਕੀਤੇ ਪਏ ਆ, ਕਨਫਰਮ ਕਰਨਾ ਪਊ ਹੁਣ ਫੋਨ ਲਾ ਕੇ। ਇਹ ਸਾਰੀ ਸਿਰਦਰਦੀ ਸਾਨੂੰ ਕਿਉਂ ਦਿੱਤੀ ਆ, ਇਹਦੇ ਮਾਂ ਪਿਓ ਕਿਉਂ ਨਹੀਂ ਸਮਝਦੇ ਕੁਛ? ਫਿਰ ਕਹਿਣਗੇ ਸਾਡੇ ਜਵਾਕ ਨੂੰ ਪੜ੍ਹਾਉਂਦੇ ਨਹੀਂ, ਆਪ ਕੁਛ ਕਰਨਾ ਨਹੀਂ, ਸਾਡੇ ਸਿਰ 'ਤੇ ਸਾਰਾ ਕੁਛ ਪਾ ਰੱਖਿਆ। ਨੰਬਰ ਕਿੱਥੋਂ ਲੱਭੀਏ ਇਹਦਾ ਹੁਣ? ਛਿਹੱਤਰ ਪੰਜ ਸੌ ਅੱਸੀ ਤੇ ਅਗਲਾ ਨੰਬਰ ਆ ਗਿਆ।
ਪੜ੍ਹੇ ਲਿਖੇ ਹੁੰਦੇ ਕੁਛ ਨਾ ਕੁਛ ਕਰ ਲੈਂਦੇ ਆ, ਸਿਆਪਾ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ ਸਾਰਾ ਦਿਨ। ਨਾ ਕੋਈ ਦੁੱਧ ਦਾ ਮੁੱਲ ਆ, ਕਿਹਦਾ ਆ ਗਿਆ ਪੰਗਾ। ਆ ਆਖਿਆ ਜਵਾਕਾਂ ਨੇ ਮੈਨੂੰ ਫੋਨ ਹੋਰ ਲੈ ਕੇ ਦੇ, ਛੋਟਾ ਜਿਹਾ ਬਾਂਝਾ ਵੱਡਾ ਫੜਾਤਾ, ਇਹਦਾ ਨਾ ਦੱਬਣਾ ਆਉਂਦਾ ਕੁਛ ਦਾ। ਹੈਲੋ।
ਹਾਂਜੀ ਮੇਵਾ ਸਿੰਘ ਜੀ, ਮੈਂ ਹਰਪ੍ਰੀਤ ਦੇ ਸਕੂਲ ਚੋਂ ਮਾਸਟਰ ਬੋਲ ਰਿਹਾ, ਹਰਪ੍ਰੀਤ ਦਾ।
ਹਾਂਜੀ ਹਾਂਜੀ, ਅੱਛਾ ਜੀ।
ਤੇ ਤੁਸੀਂ ਸਕੂਲ 'ਚ ਨਹੀਂ ਆਏ ਜੀ, ਤੁਹਾਨੂੰ ਬੁਲਾਇਆ ਸੀਗਾ, ਤੁਸੀਂ ਰਿਜ਼ਲਟ ਦੇ ਘਰੋਂ ਹੀ ਸਾਈਨ ਕਰਕੇ ਭੇਜਤੇ।
ਨਹੀਂ ਜੀ, ਸਾਈਨ ਮੈਂ ਤਾਂ ਸਾਈਨ ਹੀ ਨਹੀਂ ਕਰਨੇ ਜਾਣਦਾ।
ਪਰ ਮੇਵਾ ਸਿੰਘ ਜੀ, ਸਾਡੇ ਕੋਲੇ ਤੁਹਾਡੇ ਸਾਈਨ ਹੋਏ ਹੋਏ ਹੈਗੇ ਜੀ। ਤੁਹਾਡੇ ਕੋਲੇ ਰਿਜ਼ਲਟ ਭੇਜਿਆ ਅਸੀਂ ਬੱਚੇ ਦੇ ਹੱਥ, ਬੱਚੇ ਨੇ ਤੁਹਾਨੂੰ ਦਿਖਾਇਆ ਹੋਊ, ਤੁਸੀਂ ਸਾਈਨ ਕੀਤੇ ਹੋਣਗੇ, ਤਾਂ ਬੱਚਾ ਰਿਜ਼ਲਟ ਵਾਪਸ ਤੁਹਾਡੇ ਸਾਈਨ ਕਰਾ ਕੇ ਲੈ ਕੇ ਆਇਆ ਹੈਗਾ।
ਨਾ ਜੀ, ਸਾਈਨ ਕਰਨੇ ਨਹੀਂ ਜਾਣਦਾ ਮੈਂ ਤਾਂ, ਸਾਈਨ ਸਾਈਨ ਨਹੀਂ ਕਰਤੇ, ਮੈਂ ਤਾਂ ਅੰਗੂਠਾ ਲਾਉਣਾ ਹੁੰਦਾ।
ਅਸੀਂ ਇਹ ਗੱਲ ਕਹਿ ਰਹੇ ਹਾਂ, ਤੁਸੀਂ ਜੇ ਤੁਸੀਂ ਸਾਈਨ ਕਰਨ ਨਹੀਂ ਜਾਣਦੇ ਤਾਂ ਤੁਸੀਂ ਫਿਰ ਪਤਾ ਕਰੋ ਜੀ ਇਹ ਕਿਹਨੇ ਕੀਤੇ ਹੋਏ ਆ ਸਾਈਨ, ਤੇ ਨਾਲੇ ਫਿਰ ਸਾਡੇ ਕੋਲੇ ਆ ਕੇ ਜਾਇਓ।
ਕੋਈ ਗੱਲ ਨਹੀਂ, ਅਸੀਂ ਪਤਾ ਕਰਾਂਗੇ ਵੀ ਕਿਹਨੇ ਸਾਈਨ ਕਰੇ ਤੇ ਜੀ, ਬੱਚੇ ਨੂੰ ਪੁੱਛਾਂਗੇ, ਤੁਹਾਡੇ ਕੋਲੇ ਆਵਾਂਗੇ ਜੀ। ਠੀਕ ਹੈ ਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ। ਇਹ ਸਾਲਾ ਸਾਈਨ ਕਿਹਤੋਂ ਕਰਾ ਕੇ ਲੈ ਗਿਆ ਹੋਇਆ ਯਾਰ, ਇਹ ਜਵਾਕ ਜਿਹਾ ਹੈ ਤਾਂ ਬਹਿਤੀ ਭਰਾਵਾ ਇਹ ਤਾਂ। ਇਹਦਾ ਪਤਾ ਕਰਨਾ ਪਊ ਕੱਲ੍ਹ ਨੂੰ, ਕੁਛ ਹੋਰ ਪੰਜ ਕੱਢ ਦੂ ਇੱਥੇ।
Daddy daddy.
ਆਓ, ਕੀ ਕਰਨਾ ਪੁੱਤ?
ਗੇਮ ਖੇਡਣੀ ਸੀ।
ਗੇਮ ਤਾਂ ਯਾਰ ਖੇਡ ਲਾ, ਤੇ ਤੇਰਾ ਰਿਜ਼ਲਟ ਆਇਆ ਸੀ, ਉਹਦਾ ਕੀ ਬਣਿਆ?
ਪੈ ਗਿਆ ਸਿਆਪਾ ਮਿੰਟ ਲਾ। ਉਹ ਤਾਂ ਹਜੇ ਪੇਪਰ ਚੈੱਕ ਨਹੀਂ ਹੋਏ, ਮਾਸਟਰ ਕਹਿੰਦੇ ਰਿਜ਼ਲਟ ਆਇਆ ਨਹੀਂ ਪਾਪਾ ਜੀ।
ਅੱਛਾ ਪੁੱਤ, ਤੂੰ ਐ ਕਹਿੰਦਾ ਵੀ ਰਿਜ਼ਲਟ ਤੇਰਾ ਆਇਆ ਨਹੀਂ ਹਜੇ?
ਆਇਆ ਨੀ।
ਕਿਉਂ ਆਇਆ, ਕਿਉਂ ਨਹੀਂ ਹੋਇਆ?
ਪੇਪਰ ਚੈੱਕ ਨਹੀਂ ਕੀਤੇ ਮਾਸਟਰ ਕਹਿੰਦਾ ਸੀ।
ਤੇ ਸਾਈਨ ਕੀ ਕਰੇ ਉਹਨੇ ਤੇ?
ਕਿਸੇ ਦੇ ਨਹੀਂ।
ਸਾਈਨ ਕਰੇ ਨੇ, ਮੈਨੂੰ ਮਾਸਟਰ ਦਾ ਫੋਨ ਆਇਆ ਸੀਗਾ।
ਨਹੀਂ ਕਰੇ। ਨਹੀਂ ਕਰ।
ਕਰਿਆ ਕਰੇ ਕਿਉਂ ਨਹੀਂ? ਬ- ਮੈਨੂੰ ਫੋਨ ਕਰਿਆ ਉਹਨੇ?
ਨਹੀਂ।
ਕਰਿਆ ਕਿਉਂ ਨੀ? ਦੱਸ, ਸੱਚ ਦੱਸ, ਕਿਉਂ ਪਿਓ ਬਣਾਇਆ ਤੂੰ?
ਆਪ ਹੀ ਕਰੇ ਸੀ ਤਾਂ ਮੈਂ ਡੈਡੀ।
ਆਪ ਕਦੋਂ ਕਰੇ ਨੇ?
ਨੰਬਰ ਘੱਟ ਆਏ ਸੀ।
ਚੱਲ ਅੰਦਰ ਕੰਮ ਕਰ, ਚੱਲ ਤੂੰ ਯਾਰ।